ਗਿਆਨ ਚੰਦ ਗੌਤਮ ਜਿੰਦਾਬਾਦ! ਗਿਆਨ ਚੰਦ ਗੌਤਮ ਜਿੰਦਾਬਾਦ! ਗੁਰਚਰਨ ਸਿੰਘ ਅਟਵਾਲ ਜਿੰਦਾਬਾਦ! ਗੁਰਚਰਨ ਸਿੰਘ ਅਟਵਾਲ ਜਿੰਦਾਬਾਦ! ਅਮਰ ਸਿੰਘ ਮੈਮੀ ਜਿੰਦਾਬਾਦ! ਅਮਰ ਸਿੰਘ ਮੈਮੀ ਜਿੰਦਾਬਾਦ!
ਇੰਨਾ ਰੋਹਬ ਹੈ ਕਿ ਜਿੰਨੀਆਂ ਵੀ ਪਾਰਟੀਆਂ ਨਾਲ ਮੋਢਾ ਲਾ ਕੇ ਅਸੀਂ ਦਿਨ ਰਾਤ ਖੜੇ ਆਂ ਤੇ ਖੜਦੇ ਰਵਾਂਗੇ। ਬੋਲੋ ਲੋਕ ਜਨਸ਼ਕਤੀ ਪਾਰਟੀ। ਤੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਸਾਡੇ ਦਰਮਿਆਨ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਗਿਆਨ ਚੰਦ ਜੀ ਗੌਤਮ, ਜੋ ਐਸਸੀ ਸੈੱਲ ਦੇ ਰਾਸ਼ਟਰੀ ਪ੍ਰਧਾਨ ਵੀ ਆ ਔਰ ਸਾਡੇ ਪੰਜਾਬ ਦੇ ਇੰਚਾਰਜ ਵੀ ਆ ਲੋਕ ਜਨਸ਼ਕਤੀ ਪਾਰਟੀ ਦੇ, ਉਹਨਾਂ ਦੇ ਨਾਲ ਸਰਦਾਰ ਅਮਰ ਸਿੰਘ ਜੀ ਮਹਿਮੀ, ਪ੍ਰਧਾਨ ਲੋਕ ਜਨਸ਼ਕਤੀ ਪਾਰਟੀ ਪੰਜਾਬ, ਤੇ ਉਹਨਾਂ ਦੇ ਨਾਲ ਸਰਦਾਰ ਗੁਰਜੀਤ ਸਿੰਘ ਜੀ, ਪੰਜਾਬ ਦੇ ਪ੍ਰਧਾਨ ਲੇਬਰ ਸੈੱਲ, ਉਹਨਾਂ ਦੇ ਨਾਲ ਸੁਖਵਿੰਦਰ ਸਿੰਘ ਜੀ, ਜੋ ਸਾਡੇ ਐਸਸੀ ਸੈੱਲ ਦੇ ਪੰਜਾਬ ਦੇ ਪ੍ਰਧਾਨ ਆ।
ਐਸਸੀ ਸੈੱਲ ਦੇ ਪੰਜਾਬ ਦੇ ਪ੍ਰਧਾਨ ਆ, ਉਹ ਆਪਣੇ ਸਿਰਫ 2-2 ਮਿੰਟ ਵਿਚਾਰ ਰੱਖਣੇ ਆ। ਟਾਈਮ ਬਹੁਤ ਜ਼ਿਆਦਾ 1:30 ਹੋ ਚੁੱਕਾ, ਆਪਣੇ ਕੋਲ 2 ਵਜੇ ਤੱਕ ਪੈਲਸ ਆ, ਆਪਾਂ ਇਸ ਗੱਲ ਦਾ ਵੀ ਧਿਆਨ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਭੀਮ, ਜੈ ਭਾਰਤ, ਜੈ ਜਨਸ਼ਕਤੀ। ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਪਿਤਾ ਦੇ ਸਮਾਨ ਪੰਜਾਬ ਪ੍ਰਧਾਨ ਸਰਦਾਰ ਅਮਰਜੀਤ ਸਿੰਘ ਮੈਮੀ ਜੀ, ਉਹਨਾਂ ਨਾਲ ਸਾਡੇ ਐਸਸੀ ਐਸਟੀ ਦੇ ਨੈਸ਼ਨਲ ਪ੍ਰਧਾਨ ਸ੍ਰੀ ਗਿਆਨਚੰਦ ਗੌਤਮ ਜੀ, ਇੰਚਾਰਜ ਪੰਜਾਬ, ਉਹਦੇ ਨਾਲ ਕਿਸਾਨ ਸੈੱਲ ਦੇ ਪੰਜਾਬ ਪ੍ਰਧਾਨ ਸ੍ਰੀ ਗੁਰਦੀਪ ਸਿੰਘ ਜੀ, ਨਾਲ ਅਟਵਾਲ ਸਿੰਘ ਜੀ, ਹੋਰ ਕੁਲਦੀਪ ਸਿੰਘ ਜੀ ਭਵਾਨੀਗੜ੍ਹ, ਰਾਜਾ ਸਿੰਘ ਜੀ, ਜੱਗਾ ਸਿੰਘ ਸਿੱਧੂ ਤੇ ਹੋਰ ਵੀ ਜਿੰਨੇ ਵੀ ਸਾਡੇ ਸਾਥੀਆਂ ਦਾ ਕੁਝ ਦਾ ਨਾਮ ਲੈਣਾ ਰਹਿ ਗਿਆ ਹੋਵੇ, ਮੈਂ ਮਾਫੀ ਚਾਹੁੰਦਾ। ਤੇ ਸਾਰੇ ਹੀ ਜਿੰਨੇ ਹੀ ਮੇਰੇ ਮਾਤਾ ਭੈਣਾਂ, ਵੀਰ, ਬਜ਼ੁਰਗ, ਨੌਜਵਾਨ ਆਏ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਪਾਰਟੀ ਦੀ ਜੋ ਅੱਜ ਮੀਟਿੰਗ ਰੱਖੀ ਹੈ, ਅੱਜ ਪਹਿਲੀ ਮੀਟਿੰਗ ਹੀ ਹੈ। ਸੋ ਮੈਂ ਸਾਰੇ ਹੀ ਸਾਥੀਆਂ ਨੂੰ, ਪਹਿਲਾਂ ਵੀ ਵੀਰਾਂ ਨੇ ਦੱਸਿਆ ਵੀਰ ਨੇ ਕਿ ਮਾਤਾਵਾਂ ਨੇ, ਇਹਨਾਂ ਨੂੰ ਵੀ ਪਾਰਟੀ ਦੇ ਵਿੱਚ ਅੱਗੇ ਆਉਣਾ ਚਾਹੀਦਾ ਗਾ, ਕਿਉਂਕਿ ਮਾਤਾਵਾਂ ਦੀ ਵੀ ਬਰਾਬਰ ਦੀ ਸੰਖਿਆ ਕੀ ਬਰਾਬਰ ਦੀ ਵੋਟ ਹੈ। ਸੋ ਇਹੀ ਲੋਕ ਜਨਸ਼ਕਤੀ ਪਾਰਟੀ ਦਾ ਜੋ ਮਿਸ਼ਨ ਹੈ, ਉਹ ਇਹੀ ਹੈ ਜੋ ਕਿ ਗਰੀਬ ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਲੋਕ ਜਨਸ਼ਕਤੀ ਪਾਰਟੀ ਨੇ ਹਮੇਸ਼ਾ ਉਠਾਈ ਹੈ, ਪਹਿਲਾਂ ਵੀ ਉਠਾਈ ਹੈ, ਹੁਣ ਵੀ ਲੋਕ ਜਨਸ਼ਕਤੀ ਪਾਰਟੀ ਗਰੀਬ ਲੋਕਾਂ ਦਾ ਮਸੀਹਾ ਸਾਡੇ ਕੇਂਦਰੀ ਮੰਤਰੀ ਸ੍ਰੀ ਚਿਰਾਗ ਪਾਸਵਾਨ ਜੀ, ਜਿਨ੍ਹਾਂ ਨੇ ਕੇਂਦਰ ਦੀਆਂ ਵੱਖ-ਵੱਖ ਸਰਕਾਰਾਂ ਦੇ ਵਿੱਚ ਰਹਿ ਕੇ ਗਰੀਬਾਂ ਦੀ ਆਵਾਜ਼ ਕੇਂਦਰ ਦੇ ਵਿੱਚ ਉਠਾਈ। ਸਾਰੇ ਹੀ ਜਿੰਨੇ ਵੀ ਸਾਡੇ ਸਾਥੀ ਪੁਰਾਣੇ ਆਏ ਨੇ, ਮੈਂ ਉਹਨਾਂ ਨੂੰ ਦੁਬਾਰਾ ਤੋਂ ਬੇਨਤੀ ਕਰਦਾ ਕਿ ਲੋਕ ਜਨਸ਼ਕਤੀ ਪਾਰਟੀ ਦਾ ਤੁਸੀਂ ਇਹ ਨਾ ਸਮਝਿਓ ਕਿ ਲੋਕ ਜਨਸ਼ਕਤੀ ਪਾਰਟੀ ਜਾਂ ਇੱਥੇ ਕੋਈ ਪਹਿਲਾਂ ਟੁੱਟ ਚੁੱਕੀ ਹੈ ਪਾਰਟੀ ਜਾਂ ਇਹਨਾਂ ਦਾ ਕੋਈ ਵਰਕਰ ਨਹੀਂ ਜਾਂ ਮੈਂਬਰ ਨਹੀਂ। ਸਾਡੀ ਸਾਰੀ ਟੀਮ ਲੋਕ ਜਨਸ਼ਕਤੀ ਪਾਰਟੀ ਦੀ ਇੱਥੇ ਬੈਠੀ ਹੈ, ਮੇਨ ਮੰਡੀ ਵੀ ਬੈਠੀ ਹੈ, ਸਾਰੇ ਹੀ ਸੈੱਲਾਂ ਦੇ ਪ੍ਰਧਾਨ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਜਿਹੜੇ ਅੱਜ ਇੱਕ ਮੰਚ ਤੇ ਇਕੱਠੇ ਹੋਏ ਹੋ, ਕਿਉਂਕਿ ਆਪਾਂ ਸਾਰੇ ਇੱਕ ਮੰਚ ਤੇ ਇਕੱਠੇ ਹੋ ਕੇ ਚੱਲਾਂਗੇ ਤਾਂ ਆਪਾਂ ਸਾਰਿਆਂ ਨੂੰ ਸੌਖਾ ਹੋ ਜਾਂਦਾ। ਜੇ ਅਸੀਂ ਸਾਰੇ ਅਲੱਗ-ਅਲੱਗ ਆਪੋ ਆਪਣੇ ਜ਼ਿਲ੍ਹਿਆਂ ਦੇ ਵਿੱਚੋਂ ਕਰੀ ਆਵਾਂਗੇ ਤਾਂ ਪਾਰਟੀ ਦਾ ਮਤਲਬ ਮੁਸ਼ਕਲ ਅੱਗੇ ਵਧਣਾ। ਸੋ ਸਾਰੇ ਹੀ ਮੈਂ ਮੇਰੇ ਭਰਾਵਾਂ ਨੂੰ, ਮਾਤਾ ਨੂੰ, ਭੈਣਾਂ ਨੂੰ ਬੇਨਤੀ ਕਰਦਾ ਕਿ ਲੋਕ ਜਨਸ਼ਕਤੀ ਪਾਰਟੀ ਇੱਕ ਬਹੁਤ ਮਜ਼ਬੂਤ ਤਾਕਤ ਹੈ। ਲੋਕ ਜਨਸ਼ਕਤੀ ਪਾਰਟੀ ਦਾ ਸਾਥ ਦਿਓ ਵੱਧ ਤੋਂ ਵੱਧ।
ਤਾਂ ਕਿ ਲੋਕ ਜਨਸ਼ਕਤੀ ਪਾਰਟੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਇਲੈਕਸ਼ਨਾਂ ਆਉਂਦੀਆਂ ਨੇ, ਜਾਂ ਪੂਰੇ ਪੰਜਾਬ ਦੇ ਵਿੱਚ ਜਲੰਧਰ ਹੋ ਗਿਆ, ਫਰੀਦਕੋਟ, ਮੋਗਾ, ਬਠਿੰਡਾ, ਮਾਨਸਾ, ਸੰਗਰੂਰ, ਜਿੱਥੇ ਵੀ ਆ, ਹਰ ਜ਼ਿਲ੍ਹੇ ਦੇ ਵਿੱਚ, ਹਰ ਪਿੰਡ ਦੇ ਵਿੱਚ ਲੋਕ ਜਨਸ਼ਕਤੀ ਪਾਰਟੀ ਦੀ ਆਵਾਜ਼ ਤੁਸੀਂ ਬਣਨਾ ਗਾ। ਸੋ ਮੈਂ ਦੁਬਾਰਾ ਤੋਂ ਫੇਰ ਸ੍ਰੀ ਗਿਆਨ ਚੰਦ ਗੌਤਮ ਜੀ, ਸਾਡੇ ਅਮਰਜੀਤ ਸਿੰਘ ਮਹਿਮੀ ਜੀ, ਗੁਰਦੀਪ ਸਿੰਘ ਅਟਵਾਲ ਸਾਹਿਬ, ਹੋਰ ਵੀ ਸਾਡੇ ਜਿੰਨੇ ਵੀ ਸਾਥੀ ਨੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਪ੍ਰੋਗਰਾਮ ਲਿਖਿਆ ਤੇ ਬਹੁਤ ਵਧੀਆ ਪ੍ਰੋਗਰਾਮ ਹੈ, ਕਿਉਂਕਿ ਸਮਾਂ ਜਿਹੜਾ ਹੈ ਬਹੁਤ ਇਜਾਜ਼ਤ ਨਹੀਂ ਦਿੰਦਾ। ਸ੍ਰੀ ਗਿਆਨ ਚੰਦ ਗੌਤਮ ਜੀ ਪਿੱਛੋਂ ਲੇਟ ਹੋ ਗਏ ਤੇ ਮੈਂ ਸਾਰਿਆਂ ਦਾ ਫਿਰ ਤੋਂ ਦਿਲ ਤੋਂ ਧੰਨਵਾਦ ਕਰਦਾ, ਮਾਫੀ ਚਾਹੁੰਦਾ ਚਲੋ ਕੋਈ ਵੱਧ ਘੱਟ ਸ਼ਬਦ ਬੋਲਿਆ ਗਿਆ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਦੇ ਵਿੱਚ ਸਾਡੇ ਆਲ ਇੰਡੀਆ ਦੇ ਗਿਆਨ ਚੰਦ ਜੀ ਗੌਤਮ, ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਅਮਰ ਸਿੰਘ ਜੀ ਮਹਿਮੀ, ਨਿਰਮਲ ਸਿੰਘ ਜੀ ਰਾਜੋਆਣਾ, ਸਾਡੇ ਸੁਖਵਿੰਦਰ ਸਿੰਘ ਜੀ, ਸਾਡੇ ਕੋਟਕਪੂਰੇ ਤੋਂ ਗੁਰਚਰਨ ਸਿੰਘ ਜੀ ਟਵਾਲ, ਦੂਰ ਦਰਾਡੇ ਪਿੰਡਾਂ ਚੋਂ ਆਏ।
ਹੈ। ਜਿਹੜੀ ਕੇਂਦਰ ਦੀ ਨਰੇਗਾ ਸਕੀਮ ਹੈ, ਉਹਦੇ ਵਿੱਚ ਮਜ਼ਦੂਰ ਦੀ ਦਿਹਾੜੀ 1000 ਰੁਪਇਆ ਕੀਤੀ ਜਾਵੇ। ਉਹਦੇ ਵਿੱਚ ਉਹਦੇ ਬਦਲ ਦੇ ਵਿੱਚ ਸਾਡਾ ਮਜ਼ਦੂਰ 500 ਰੁਪਇਆ ਮਹੀਨੇ ਬਾਅਦ ਗਵਰਨਮੈਂਟ ਨੂੰ ਟੈਕਸ ਜਮ੍ਹਾਂ ਕਰਾਉਣ ਲਈ ਤਿਆਰ ਹੈ। ਔਰ
ਪਰ ਮੈਂ ਅੱਜ ਤੋਂ ਇਸ ਪਾਰਟੀ ਦੇ ਨਾਲ ਰਵਾਂਗਾ ਸਿਪਾਹੀ ਬਣ ਕੇ। ਜਿਹੜੀ ਬਾਕੀ ਦੀ ਜ਼ਿੰਦਗੀ ਹੈ ਮੇਰੀ, ਉਹ ਇਸ ਪਾਰਟੀ ਦੇ ਲੇਖੇ ਲਾ ਦਿਆਂਗਾ। ਤੇ ਦੋ ਗੱਲਾਂ ਵਿਸਤਾਰ ਨਾਲ ਕਰਨੀਆਂ ਵੀ ਪਾਰਲੀਮੈਂਟ ਦੇ ਵਿੱਚ ਸਾਡੀ ਜਿਹੜੀ ਆਵਾਜ਼ ਹੈ ਪਹੁੰਚਾਈ ਜਾਵੇ, ਵੀ ਜਿਹੜਾ ਨਰੇਗਾ ਦਾ ਕਾਨੂੰਨ ਹੈ ਤੇ 6 ਘੰਟੇ ਦਾ ਕੰਮ ਕੀਤਾ ਜਾਵੇ। ਅਗਲੀ ਗੱਲ,
ਪਾਣੀ ਪਾ ਕੇ ਇਹਨੂੰ ਵਧਾਈਏ। ਬਹੁਤ ਪਾਸਵਾਨ ਸਾਹਿਬ ਦੇ ਕੀਤੇ ਹੋਏ ਕੰਮ ਗਿਣਾਏ ਤਾਂ ਨਹੀਂ ਜਾ ਸਕਦੇ।
ਲੋਕ ਜਨ ਸ਼ਕਤੀ ਰਾਮ ਵਿਲਾਸ, ਲੋਕ ਜਨ ਸ਼ਕਤੀ ਰਾਮ ਵਿਲਾਸ, ਲੋਕ ਜਨ ਸ਼ਕਤੀ ਪਾਰਟੀ ਰਾਮ ਵਿਲਾਸ। ਐਫਸੀ ਦੇ ਵਿੱਚ ਸਿਕਿਉਰਿਟੀ ਗਾਰਡ 1999 ਦੇ ਵਿੱਚ ਬਿਨਾਂ ਕਿਸੇ ਨੋਟਿਸ ਦਿੱਤੇ ਕੱਢ ਦਿੱਤੇ ਸੀਗੇ। ਉਹ ਮਾਨਯੋਗ
ਕਿਉਂਕਿ ਇਹਨਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਪੰਜਾਬ ਦੇ ਵਿੱਚ ਆਏ ਆ। ਸਟੇਜ ਤੇ ਬੈਠੇ ਸਾਡੇ ਕਿਸਾਨ ਸੈੱਲ ਦੇ ਪ੍ਰਧਾਨ ਗੁਰਦੀਪ ਸਿੰਘ ਜੀ, ਨਿਰਮਲ ਸਿੰਘ ਰਾਜੇਆਣਾ ਜੀ, ਅਟਵਾਲ ਜੀ, ਅਟਵਾਲ ਜੀ ਦਾ ਬੇਟਾ ਬੱਬੂ, ਜਿਹੜਾ ਕਿ ਬਹੁਤ ਹੀ ਸਰਗਰਮ ਤੇ ਨਵਾਂ ਖੂਨ ਹੈ। ਇਹੋ ਜਿਹੇ ਨਵੇਂ ਖੂਨ ਵਾਲੇ ਮੁੰਡੇ ਜਿਹੜੇ ਸਾਨੂੰ ਚਾਹੀਦੇ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ ਕਿ ਅਸੀਂ ਪਾਰਟੀ ਸ਼ੁਰੂ ਕਿੱਦਾਂ ਕੀਤੀ ਸੀ ਤੇ ਕਿੱਦਾਂ ਬਣਾਈ ਸੀ।
1977 ਦੇ ਵਿੱਚ ਜਦੋਂ ਜਨਤਾ ਪਾਰਟੀ ਬਣੀ ਆ, ਉਸ ਵੇਲੇ ਮੈਨੂੰ ਪਾਸਵਾਨ ਜੀ ਮਿਲੇ ਸੀ। ਮੇਰਾ ਖਿਆਲ ਬਹੁਤ ਸਾਰੇ ਲੋਕ ਹੈ ਜਿਹੜੇ 1970 ਵਿੱਚ ਇੱਥੇ ਪੈਦਾ ਵੀ ਨਹੀਂ ਹੋਏ ਹੋਣੇ। ਉਸ ਤੋਂ ਬਾਅਦ ਅਸੀਂ ਪਾਸਵਾਨ ਜੀ ਦਾ ਲੜ ਫੜ ਲਿਆ, ਕਿਸੇ ਪਾਸੇ ਨਹੀਂ ਹਿੱਲੇ, ਕਿਸੇ ਪਾਸੇ ਨਹੀਂ ਗਏ। ਪਾਸਵਾਨ ਜੀ ਨੇ ਮੈਨੂੰ ਉਸ ਵੇਲੇ SC ST wing ਦਾ ਪੰਜਾਬ ਦਾ ਚੇਅਰਮੈਨ ਬਣਾਇਆ ਸੀ। ਉਸ ਤੋਂ ਬਾਅਦ ਜਨਤਾ ਦਲ ਬਣ ਗਿਆ। ਜਨਤਾ ਦਲ ਦੇ ਵਿੱਚ ਵੀ ਅਸੀਂ ਕੰਮ ਕਰਦੇ ਰਹੇ। ਫਿਰ ਪਾਸਵਾਨ ਜੀ ਦੀ ਸੋਚ ਸੀ ਵੀ ਆਪਾਂ ਨੂੰ ਇੱਕ ਦਿਨ ਪਾਰਟੀ ਬਣਾਉਣੀ ਪਵੇਗੀ। ਉਹਨਾਂ ਨੇ ਦਲਿਤ ਸੈਨਾ ਬਣਾਈ, ਜਿਹੜੀ ਕਿ ਨਾਨ ਪੋਲੀਟੀਕਲ ਪਾਰਟੀ ਸੀ। ਉਸ ਦਾ ਮੈਨੂੰ ਉਹਨਾਂ ਨੇ ਪ੍ਰਧਾਨ ਬਣਾਇਆ। ਜਦ ਗਹਿਰੀ ਜੀ ਪ੍ਰਧਾਨ ਬਣੇ, ਉਹਨਾਂ ਨੇ ਬਠਿੰਡੇ ਤੋਂ ਇਲਾਵਾ ਕਿਤੇ ਨਹੀਂ ਗਏ। ਬਠਿੰਡੇ ਵਿੱਚ ਲੋਕ ਜਨਸ਼ਕਤੀ ਪਾਰਟੀ ਰਹਿ ਗਈ। ਗੌਤਮ ਜੀ ਨੂੰ ਸੁਣਨ ਵਾਸਤੇ ਆਏ ਆ ਤੇ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਵਾਸਤੇ ਆਏ ਸੀਗੇ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ। ਬੋਲੇ ਸੋ ਨਿਹਾਲ। ਮੈਮੀ ਸਾਹਿਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਨਸ਼ਕਤੀ ਪਾਰਟੀ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਜਨਸ਼ਕਤੀ ਪਾਰਟੀ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਅਮਰਜੀਤ ਸਿੰਘ ਮੈਮੀ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਬੋਲੇ ਸੋ ਨਿਹਾਲ।
ਕੀ ਨਾਂ ਤੁਹਾਡਾ? ਵਿਜੇ ਕੁਮਾਰ। ਗਰਗ ਹੈ, ਵਾਹ।
ਮੰਗਲ ਸਿੰਘ ਜੀ ਫਿਰੋਜ਼ਪੁਰ, ਰਾਜਵਿੰਦਰ ਪਾਲ, ਸੋਨੂ ਮੂਨਕ, ਸੋਨੂ ਮੂਨਕ।
ਥੱਲੇ ਖੜੇ ਹੋ ਸਾਰੇ ਲਾਈਨ।
ਸਰਪੰਚ।
ਇੱਥੇ ਖੜੇ ਹੋ, ਜਿਹੜੇ ਹਾਰ ਪਾਈ ਜਾਂਦੇ ਇੱਥੇ ਖੜੇ ਹੋ।
ਜੋਗਿੰਦਰ ਸਿੰਘ ਸਾਬਕਾ ਸਰਪੰਚ, ਇਹ ਸਾਬਕਾ ਸਰਪੰਚ ਹੈ।
ਕੋਈ ਨਹੀਂ, ਸਾਬਕਾ ਤਾਂ ਹੁਣ ਬਣ ਜਾਊਗਾ।
ਉਹਨਾਂ ਮੈਮੀ ਸਾਹਿਬ ਨੇ ਕਹਿੰਦਾ ਵੀ ਸਾਬਕਾ ਨਹੀਂ, ਇਹਨੂੰ ਸਰਪੰਚ ਹੀ ਬਣਾ ਦੇਣਾ ਆਪਾਂ। ਤਾੜੀ ਲਾ ਦਿਓ ਦੱਬ ਕੇ। ਵਰਿੰਦਰ ਸਿੰਘ ਕੋਟਲਾ ਸਿੰਘ, ਲਖਵੀਰ ਸਿੰਘ, ਗਗਨਦੀਪ ਸਿੰਘ, ਆ ਜਾਓ ਵੀ ਗਗਨਦੀਪ।
ਇੱਥੇ ਖੜਾ ਹੋ ਲਾਗੇ।
ਸ਼ਾਮਲ ਹੋਣਗੇ।
ਦਿਓ ਜੀ ਆਸ਼ੀਰਵਾਦ ਪਿਆਰ ਦਾ।
ਇਹ ਸਾਰੇ ਸਾਰੇ ਜਿੰਨੇ ਸਾਥੀ ਆ ਸ਼ਾਮਲ ਹੋਏ ਆ ਨਾ, ਇਹ ਸਾਰੇ ਲੋਕ ਜਨਸ਼ਕਤੀ ਪਾਰਟੀ ਦਾ ਇੱਕ ਬਹੁਤ ਵੱਡਾ ਪਰਿਵਾਰ ਹੋ ਗਿਆ।
ਬੱਬੂ ਇੱਥੇ ਤੂੰ ਖੜਾ ਹੋ,
ਪਰਿਵਾਰ ਦੇ ਵਿੱਚ ਬਹੁਤ ਵੱਡਾ ਵਾਧਾ ਹੋਇਆ। ਗਿਆਨੀ ਜੀ ਆ ਜਾਓ, ਆ ਜਾਓ, ਆ ਜਾਓ। ਕਾਮਰੇਡ ਜੀ ਤੁਸੀਂ ਵੀ ਆਓ, ਆਓ ਆਓ, ਫਟਾਫਟ ਆਓ। ਬੱਬੂ
ਬੋਲੇ ਸੋ ਨਿਹਾਲ,
ਆਓ ਗਿਆਨੀ ਜੀ,
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ। ਹਾਂਜੀ ਹਾਂਜੀ,
ਬੋਲੇ ਸੋ ਨਿਹਾਲ।
ਸਭ ਇਹਦਾ ਧਿਆਨ ਰੱਖ ਕੇ ਚੱਲਣਾ ਹੁੰਦਾ, ਇਸ ਕਰਕੇ ਇਹ ਸਾਡੇ ਨਾਲ ਆ, ਬਹੁਤ ਪੁਰਾਣੇ ਸਾਥੀ ਆ ਸਾਡੇ। ਹੁਣ ਮੈਂ ਬੇਨਤੀ ਕਰੂੰਗਾ ਅਮਰ ਸਿੰਘ ਜੀ ਮਹਿਮੀ ਜੀ ਨੂੰ, ਉਹ 2 ਮਿੰਟਾਂ ਤੋਂ ਬਾਅਦ ਆਪਣੇ ਵਿਚਾਰ ਰੱਖਣ।
ਇਸ ਕਰਕੇ ਤੁਹਾਡਾ ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਸਾਨੂੰ ਇਹ ਤੁਹਾਡੇ ਤੇ ਆਸ ਹੈ ਇਹ ਕਿ ਤੁਸੀਂ ਪਾਰਟੀ ਨੂੰ ਚਾਰ ਚੰਨ ਲਾਓਗੇ। ਕੋਟਕਪੂਰਾ ਨਹੀਂ, ਪੂਰੇ ਪੰਜਾਬ ਦੇ ਵਿੱਚ ਤੁਸੀਂ ਇੱਕ ਵਾਰੀ ਐਸੀਆਂ ਦੌੜਾਂ ਲਾਓ ਕਿ ਲੋਕ ਜਨਸ਼ਕਤੀ ਪਾਰਟੀ ਹੋ ਜਾਵੇ। ਰਾਮਵਿਲਾਸ ਪਾਸਵਾਨ
ਆਜੋ ਆਜੋ, ਅੱਗੇ ਆਜੋ, ਆ ਜਾ ਆ ਜਾ, ਅੱਗੇ ਆ ਜਾ, ਅੱਗੇ ਆਜੋ, ਡਿੱਗਣਾ ਪੈ ਜੀ, ਆਜੋ।
ਵੀ ਡਿੱਗਣਾ ਪਈ ਆਰਾਮ ਨਾਲ ਉਤਰੋ।
ਪਾਓ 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 ਪਾਓ। ਹਾਂ, ਵਾਰ ਕਰਕੇ
ਅੱਛਾ ਪ੍ਰਧਾਨ ਆ, ਅੱਛਾ ਲਓ ਪ੍ਰਧਾਨ ਦੇ ਕੋਲ ਪਾਸੇ ਆਓ ਜੀ, ਪ੍ਰਧਾਨ ਜੀ ਆਓ, ਆਓ ਜੀ।
ਵਾਹ ਜੀ ਵਾਹ, ਬੋਲੇ ਸੋ ਨਿਹਾਲ।
साथियों, आज हमारे बीच में बहुत मजबूत साथी जो 88-89 से हमारे साथ लगातार जुड़े हैं, जिन्होंने पंजाब की एक बार नहीं कई कई बार कमान संभाली और पंजाब के अंदर हर जिले के अंदर पार्टी को खड़ा किया, मेरे भाई अमर सिंह मैमी जी के SC/ST cell के प्रधान सुखविंदर जी, चमकील जी जो बहुत युवा साथी हैं हमारे के। मैं सबसे पहले धन्यवाद देना चाहूँगा अमर सिंह मैमी जी को, जिन्होंने लगातार 34-35 साल से लगातार हमारे साथ काम किया और ऐसे नेता के साथ काम किया जिसका वर्ल्ड दुनिया के अंदर सबसे ज़्यादा वोटों से जीतने का रिकॉर्ड है। ये हमें सौभाग्य प्राप्त हुआ अमर सिंह मैमी जी को भी और हमको भी कि ऐसे नेता के साथ हमने काम किया। साथ ही आज ये प्रोग्राम रखा गया है, लोक जनशक्ति पार्टी रामविलास हमारी पार्टी का नाम है, उसको लेकर आज बहुत काफ़ी संख्या में जो है पार्टी ज्वाइन किया है। मैं उनका भी तहे दिल से धन्यवाद करना चाहता हूँ। हम 34-35 साल से ऐसे नेता के साथ काम कर रहे हैं जिसका एक बार नहीं, दो दो बार वर्ल्ड रिकॉर्ड है। पूरी दुनिया में सबसे ज़्यादा वोटों से जीतने का अगर किसी का रिकॉर्ड है तो रामविलास पासवान जी का है। आज हमारे बीच में वो नहीं है, लेकिन आज एक नया सूरज हमारे बीच में निकल रहा है जिसका नाम है चिराग पासवान। चिराग पासवान जी ने जो केंद्र में जगह बनाई है और सेंट्रल गवर्नमेंट में जो जगह बनाई है, वो सबसे कम उम्र के नेता हैं, मंत्री हैं। आज हमारे बीच में वो पूरे देश के अंदर दौरा कर रहे हैं, पार्टी को मजबूत कराने का काम कर रहे हैं। और साथियों, हम जहां भी जाते हैं, पार्टी में जहां मीटिंग होती है, जो हमारे नेता थे रामविलास पासवान जी, उनके कार्य क्या क्या कार्य उन्होंने किए, उसको लोगों के बीच में, पब्लिक के बीच में जाके हम बताते हैं, क्योंकि काफ़ी लोगों को पता नहीं है कि उन्होंने इतने बड़े बड़े काम कर दिए, लेकिन लोगों को नहीं मालूम। आज जो ये हाथ में आप मोबाइल लेके घूम रहे हैं, ये किसकी then है? ये रामविलास पासवान जी की देन है। ये रामविलास पासवान जी ने उस टाइम के अंदर आपको मालूम होगा कि 16 रुपये आउटगोइंग और 16 रुपये इनकमिंग ये था उस टाइम में, और 5-5 हज़ार रुपया पब्लिक कॉल के लिए वो लगता था। STD लगने के लिए 40, 50, 50, 25, 25, 30, 30 हज़ार रुपया लेते थे। ये सब जो then है, ये रामविलास पासवान जी की देन है। उन्होंने कहा था कि एक दिन मैं इसको बैंगनों के भाव बिकवा दूंगा। आज आप देखिए, एक एक घर के अंदर, एक एक परिवार में सबके हाथ में ये जो मोबाइल है, ये सिर्फ रामविलास पासवान जी की देन। रामविलास पासवान जी एक बार नहीं, 5-5, 6-6 बार इस देश के मंत्री बने। उन्होंने खाद में, स्टील के अंदर, रेलवे के अंदर मेंबर बनाए और मेंबरों को पावर दी गई। जब मेंबर बनाए गए थे, उसमें हमारे मैमी जी पंजाब से अकेले थे जिनको बहुत बड़ी जिम्मेदारी दी गई थी, मेंबर बनाया गया था इनको। उससे अलग हमारे नेता के अंदर इतनी खूबियां थी, इतने उनके काम थे। धर्म के नाम से अगर आप आ जाओ, धर्म के नाम से दिल्ली के अंदर रविदास मंदिर तोड़ दिया गया। सबसे पहले कौन पहुंचे? रामविलास पासवान दलित सेना के माध्यम से संसद को घेरने का काम किया। उसी तरह सिख धर्म से अपने मजनू का टीला है दिल्ली के अंदर, उसको तोड़ दिया गया था। सबसे पहले कौन पहुंचे? रामविलास पासवान जी पहुंचे और उस लड़ाई लड़ने का काम किया। इसी तरह उड़ीसा के अंदर क्रिश्चियन चर्च था एक, वहां चर्च के अंदर दो मियाँ बीवी इलाज करते थे बीमार लोगों का, और वो बीमारी भी वो कुष्ठ रोगियों की, जो कुष्ठ रोगी होते थे उनका इलाज करते थे, उनको जिंदा जला दिया गया। इसी तरह दिल्ली के अंदर वाल्मीकि मंदिर है, उस वाल्मीकि मंदिर के चारों तरफ दिल्ली की जितनी गंदी गाड़ियां थी वो खड़ी हुआ करती थी। लेकिन जब वाल्मीकि समाज के लोग आके रामविलास पासवान जी से मिले तो उन्होंने सबसे पहले वो गाड़ियां वहां से हटाने का काम किया। आज बहुत सुंदर वहां वाल्मीकि मंदिर है। तो मजबूत करो, हम आपके बीच में आए हैं, आपसे निवेदन करने आए हैं कि जिस तरह हमारे साथी हमारे प्रदेश अध्यक्ष मैमी जी पूरे पंजाब के अंदर, पूरे हर जिले के अंदर जा जाकर पार्टी को मजबूत करने का काम कर रहे हैं, उसी तरह आप भी अपने अपने क्षेत्रों के अंदर जाइए और पार्टी को मजबूत कीजिए। जो जो कार्य रामविलास पासवान जी ने किए उनके विषय में भी आप उन लोगों को बताइए। साथियों, काफी देर से आपने बैठे हैं, आपका बहुत बहुत धन्यवाद। जय भीम, नमो बुद्धाय, जय रामविलास पासवान, जय श्री पासवान।
ਸੰਗਰੂਰ, ਸੰਗਰੂਰ ਦਾ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ ਇਹਨਾਂ ਨੂੰ।
ਪ੍ਰਧਾਨ ਜੀ ਦਿੱਲੀ ਵੀ ਗਏ ਤੇ ਆਪਣੇ ਨਾਲ ਉਧਰ।